ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਨਾ ਅਜਨਾਲੇ ਗਿਆ ਸੀ, ਜਿੰਨਾ ਕਿ ਮੈਂ ਤੁਹਾਨੂੰ ਦੱਸਿਆ ਸੀ ਸੇਵਾ ਕਰ ਸਕਦਾ ਸੀ, ਉਹ ਮੈਂ ਹੁਣੀ ਆਇਆ ਵਾਂ। ਤੇ ਮੂੰਹ ਹੱਥ ਧੋ ਕੇ ਮੈਂ ਨਾ ਇੱਕ ਚੀਜ਼ ਨੋਟ ਕੀਤੀ। ਆਪਣੇ ਇੱਥੇ ਸੋਸ਼ਲ ਮੀਡੀਆ ਤੇ ਜਿਹੜਾ ਅ, ਜੱਟਾਂ ਨੂੰ ਕਰੀ ਜਾਂਦੇ ਰਹਿੰਦੇ ਆ ਟਰੈਕਟਰਾਂ ਬਾਰੇ ਜਾਂ ਇੱਦਾਂ ਉੱਦਾਂ ਫੁਕਰਾ ਏ ਫੁਕਰੀਆਂ ਹਨਾ, ਕੀ ਕੁਛ ਬੋਲਦੇ ਨੇ, ਤੁਹਾਨੂੰ ਪਤਾ ਹੀ ਆ। ਪਰ ਤੁਸੀਂ ਮੰਨਣਾ ਨਹੀਂ, ਮੈਂ ਉੱਥੇ ਦੇਖਿਆ ਅੱਜ, ਠੀਕ ਆ, ਬੰਦਿਆਂ ਦੀ ਆਪਦੀ ਜ਼ਮੀਨ ਡੁੱਬੀ ਹੋਈ ਆ ਪਾਣੀ 'ਚ, ਠੀਕ ਆ, ਤੇ ਚੜ੍ਹਦੀ ਕਲਾ ਦਾ ਨਾਅਰਾ ਲਾ ਕੇ ਨਾ ਤੇ ਜਿਹੜੀਆਂ ਦੂਜੀਆਂ ਕਮਿਊਨਿਟੀਜ਼ ਨੇ ਜਾਂ ਜਿਹੜੇ ਦੂਜੇ ਲੋਕ ਨੇ ਹਨਾ, ਉਹਨਾਂ ਦੀ ਮਦਦ ਕਰਨ ਲਈ ਨਿਕਲੇ ਹੋਏ ਨੇ ਘਰਾਂ 'ਚੋਂ, ਠੀਕ ਆ। ਤੇ ਉਹ ਖਾਸ ਤੌਰ ਤੇ ਜੱਟ ਹੀ ਨੇ, ਉਹੀ ਟਰੈਕਟਰ ਨੇ, ਉਹੀ ਟਰਾਲੀਆਂ ਨੇ। ਚਲੋ ਕਿਸਾਨੀ ਅੰਦੋਲਨ 'ਚ ਤਾਂ ਆਪਾਂ ਕਹਿ ਦਾਂਗੇ ਵੀ ਉਹ ਆਪਦੇ ਅੰਦੋਲਨ ਕਰਕੇ, ਆਪਦੇ ਫਾਇਦੇ ਲਈ ਜਾਂ ਆਪਦੇ ਕੰਮ ਲਈ ਉਹਨਾਂ ਨੇ ਅੰਦੋਲਨ ਕੀਤਾ ਸੀ, ਠੀਕ ਆ। ਬਟ ਕੁਦਰਤੀ ਆਫਤ ਜਿਹੜੀ ਆ ਹੁਣ ਆਈ ਆ, ਹੜ੍ਹ ਆਏ ਆ, ਇਹ ਤਾਂ ਸਾਰੇ ਲੋਕਾਂ ਤੇ ਮਾਰ ਪਈ ਹੈ ਇਹਦੀ ਤਾਂ। ਦੁਕਾਨਾਂ ਵੀ ਡੁੱਬੀਆਂ ਨੇ, ਠੀਕ ਆ, ਕੋਈ ਰੇਹੜੀਆਂ ਲਾਉਂਦਾ, ਰੇਹੜੀ ਲਾਉਂਦਾ, ਉਹ ਵੀ ਡੁੱਬੀ ਹੋਈ ਆ, ਠੀਕ ਆ। ਤੇ ਉਹਨਾਂ ਲੋਕਾਂ ਦੀ ਮਦਦ ਲਈ ਸਿਰਫ ਮੇਨ ਜੱਟ ਨੇ ਜਿਹੜੇ ਮੂਹਰੇ ਹੋ ਕੇ ਕਰ ਰਹੇ ਨੇ। ਸੋ ਮੇਰਾ ਵੀਰ, ਐਵੇਂ ਨਾ ਨਿੰਦਿਆ ਕਰੋ, ਠੀਕ ਆ। ਜਿਹਦੇ 'ਚ ਜਿਹੜੀ ਚੀਜ਼ ਖਾਸੀਅਤ ਆ ਨਾ, ਉਹ ਖਾਸੀਅਤ ਹੀ ਆ, ਠੀਕ ਆ। ਮੈਂ ਆਪਦੇ ਅੱਖੀਂ ਦੇਖ ਕੇ ਆਇਆ, ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਹਨਾ ਰਜ਼ਾ 'ਚ ਰਹਿ ਕੇ ਉਹ ਆਪਣਾ ਪੂਰਾ ਜ਼ੋਰ ਲਾਇਆ ਪਿਆ ਉਹਨਾਂ ਦਾ। ਨਹੀਂ, ਮੈਂ ਇੱਦਾਂ ਦੇ ਵੀ ਦੇਖੇ ਆ ਜਿਹੜੇ ਅ, ਢੇਰੀ ਢਾਈ ਬੈਠੇ ਨੇ, ਠੀਕ ਆ। ਆਪਣਾ ਪੰਜ ਸੌ, ਸੌ, ਦੋ ਸੌ ਗੁੰਮ ਜਾਵੇ ਨਾ ਬੰਦਾ, ਮਤਲਬ ਨਿਰਾਸ਼ਾ ਚੋਂ ਨਹੀਂ ਨਿਕਲਦਾ, ਸੈਡ ਹੋ ਜਾਂਦਾ, ਸਾਰਾ ਦਿਨ ਖਰਾਬ ਕਰ ਲੈਂਦਾ। ਤੇ ਉਹ ਦੇਖੋ ਜਿਨ੍ਹਾਂ ਦੇ ਇੰਨੀ ਜ਼ਮੀਨ ਸਾਰੀ ਮਤਲਬ ਫਸਲ ਖਰਾਬ ਹੋ ਗਈ, ਪਤਾ ਨਹੀਂ ਕਦੋਂ ਉੱਠਣਾ, ਕਿੰਨਾ ਕਰਜ਼ਾ ਚੜ੍ਹ ਜਾਣਾ, ਤੇ ਫਿਰ ਵੀ ਉਹ ਸੇਵਾ 'ਚ ਜੁਟ ਗਏ। ਸਲੂਟ ਆ ਮੇਰਾ। ਤੇ ਮੈਂ ਉੱਥੇ ਲੋਕ ਦੇਖੇ ਜਿਹੜੇ ਲਾਈਨਾਂ 'ਚ ਲੱਗ ਕੇ ਆਹ ਰਾਸ਼ਨ ਪਾਣੀ ਲੈ ਰਹੇ ਨੇ, ਤੇ ਉਹ ਲੋਕ ਤਿੰਨ ਤਿੰਨ ਚਾਰ ਚਾਰ ਵਾਰ ਆ ਰਹੇ ਨੇ, ਠੀਕ ਆ, ਜਿਵੇਂ ਵੀ ਘਰ ਭਰਨਾ ਹੁੰਦਾ, ਠੀਕ ਆ। ਜਿਨ੍ਹਾਂ ਲੋਕਾਂ ਤੱਕ ਸੇਵਾ ਪਹੁੰਚਣੀ ਚਾਹੀਦੀ, ਉੱਥੇ ਤੱਕ ਤਾਂ ਪਹੁੰਚ ਹੀ ਨਹੀਂ, ਪਹੁੰਚਣ ਹੀ ਨਹੀਂ ਦੇ ਰਹੇ। ਤੇ ਇੱਕ ਪਾਸੇ ਸਾਡੇ ਇਹ ਲੋਕ ਨੇ ਜਿਨ੍ਹਾਂ ਨੂੰ ਮੈਂ ਤੁਹਾਡੀ ਗੱਲ ਕਰ ਰਿਹਾ ਜੱਟਾਂ ਦੀ, ਠੀਕ ਆ, ਆਪਦਾ ਸਾਰਾ ਕੁਛ ਡੁੱਬਿਆ ਪਿਆ, ਫਿਰ ਵੀ ਸੇਵਾ 'ਚ ਲੱਗੇ ਹੋਏ ਨੇ। ਸੋ ਮੇਰਾ ਸਲੂਟ ਆ ਤੁਹਾਨੂੰ, ਸਾਰੇ ਪੰਜਾਬੀਆਂ ਨੂੰ ਸਲੂਟ ਆ। ਤੇ ਇੱਕ ਸ਼ੇਅਰ ਮੇਰਾ ਤੁਹਾਡੇ ਅਰਜ਼ੀ ਕਰ ਰਿਹਾ ਪੰਜਾਬੀਆਂ ਦੇ, ਖਾਸ ਤੌਰ ਤੇ ਜੱਟਾਂ ਲਈ। ਸਵਾਲ ਚੁੱਕਦਾ ਤੂੰ ਜ਼ੁਲਮ ਖਿਲਾਫ, ਸਵਾਲ ਚੁੱਕਦਾ ਤੂੰ ਜ਼ੁਲਮ ਖਿਲਾਫ, ਜਵਾਬ ਦਿੰਨਾ ਭ੍ਰਿਸ਼ਟਾਂ ਨੂੰ। ਹੱਕਾਂ ਲਈ ਲੜਦਾ ਜਦ ਮੂਹਰੇ ਲਾਉਣਾ ਦੁਸ਼ਟਾਂ ਨੂੰ। ਅੱਖਾਂ ਵਿੱਚ ਮੇਰੇ ਹੰਝੂ ਉਤਰਨ, ਅੱਖਾਂ ਵਿੱਚ ਮੇਰੇ ਹੰਝੂ ਉਤਰਨ, ਦੇਖ ਇਨਸਾਨੀਅਤ ਪ੍ਰਤੀ ਤੇਰੀ ਨਿਸ਼ਠਾ ਨੂੰ। ਸਲਾਮ ਕਰਦੀ ਆ ਕਲਮ ਮੇਰੀ, ਚਾਰ ਚੰਦ ਲਾਉਣਾ ਤੂੰ ਬਜ਼ੁਰਗਾਂ ਦੀ ਪ੍ਰਤਿਸ਼ਠਾ ਨੂੰ। ਚਾਰ।
ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।